ਤੇ ਹੁਣ ਭਾਰਤ ਦੇ ਵਿੱਚ ਕੋਰੋਨਾ ਦੇ ਮੌਜੂਦਾ ਹਾਲਾਤਾਂ ਤੇ ਗੱਲ ਕਰਦੇ ਹਾਂ। ਭਾਰਤ ਦੇ ਵਿੱਚ ਹੁਣ ਤੱਕ ਕੋਵਿਡ-19 ਦੇ ਨਵੇਂ ਰੂਪ XFG ਦੇ 163 ਮਾਮਲੇ ਸਾਹਮਣੇ ਆਏ ਨੇ। ਦਾ ਲੇਸਟ ਜਰਨਲ ਦੇ ਮੁਤਾਬਕ ਰਿਕੰਬੀਨੇਟ XFG variant ਵਿੱਚ ਚਾਰ ਪ੍ਰਮੁੱਖ ਸਪਾਈਕ ਮਿਊਟੇਸ਼ਨ ਹਨ। ਕੈਨੇਡਾ ਦੇ ਵਿੱਚ ਇਸ ਦਾ ਸ਼ੁਰੂਆਤੀ ਪਤਾ ਲੱਗਣ ਤੋਂ ਬਾਅਦ ਇਹ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਫੈਲਿਆ। ਇੰਡੀਅਨ SARS-CoV-2 genomics consortium ਦੇ ਅੰਕੜਿਆਂ ਦੇ ਮੁਤਾਬਕ ਕੋਵਿਡ-19 ਪੈਦਾ ਕਰਨ ਵਾਲੇ ਵਾਇਰਸ ਦਾ XFG ਰੂਪ ਕੁੱਲ 163 ਨਮੂਨਿਆਂ ਦੇ ਵਿੱਚ ਪਾਇਆ ਗਿਆ। ਸਭ ਤੋਂ ਵੱਧ 89 ਮਹਾਰਾਸ਼ਟਰ ਦੇ ਵਿੱਚ, ਇਸ ਤੋਂ ਬਾਅਦ ਤਮਿਲਨਾਡੂ ਦੇ ਵਿੱਚ 16, ਕੇਰਲ ਦੇ ਵਿੱਚ 15, ਗੁਜਰਾਤ ਦੇ ਵਿੱਚ 11 ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਪੱਛਮੀ ਬੰਗਾਲ ਦੇ ਵਿੱਚ 6-6 ਕੇਸ ਪਾਏ ਗਏ ਨੇ। ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਮਈ ਦੇ ਵਿੱਚ XFG ਰੂਪ ਦੇ 159 ਨਮੂਨਿਆਂ ਦਾ ਪਤਾ ਲਗਾਇਆ ਗਿਆ ਸੀ, ਜਦਕਿ ਅਪ੍ਰੈਲ ਦੇ ਵਿੱਚ ਇਸ ਦੇ 2 ਨਮੂਨਿਆਂ ਦੀ ਜਾਂਚ ਹਾਂ ਦੇ ਵਿੱਚ ਪਾਈ ਗਈ ਸੀ। ਜੂਨ ਦੇ ਵਿੱਚ 2 ਨਮੂਨਿਆਂ ਦੀ ਜਾਂਚ ਕੀਤੀ ਗਈ ਸੀ। ਕੇਂਦਰੀ ਸਿਹਤ ਮੰਤਰਾਲੇ ਵੱਲੋਂ ਐਤਵਾਰ ਨੂੰ ਜਾਰੀ ਅੰਕੜਿਆਂ ਦੇ ਮੁਤਾਬਕ ਪਿਛਲੇ 48 ਘੰਟਿਆਂ ਦੇ ਵਿੱਚ 669 ਨਵੇਂ ਮਾਮਲੇ ਸਾਹਮਣੇ ਆਉਣ ਦੇ ਨਾਲ ਭਾਰਤ ਦੇ ਵਿੱਚ ਕੋਵਿਡ ਦੇ ਸਰਗਰਮ ਮਾਮਲਿਆਂ ਦੀ ਗਿਣਤੀ 6000 ਦੇ ਅੰਕੜੇ ਨੂੰ ਪਾਰ ਕਰ ਗਈ ਹੈ। ਤੇ ਹੁਣ ਭਾਰਤ ਦੇ ਵਿੱਚ ਕੋਰੋਨਾ ਦੇ ਮੌਜੂਦਾ ਹਾਲਾਤਾਂ ਤੇ ਗੱਲ ਕਰਦੇ ਹਾਂ। ਭਾਰਤ ਦੇ ਵਿੱਚ ਹੁਣ ਤੱਕ ਕੋਵਿਡ-19 ਦੇ ਨਵੇਂ ਰੂਪ XFG ਦੇ 163 ਮਾਮਲੇ ਸਾਹਮਣੇ ਆਏ ਨੇ। ਦਾ ਲੇਸਟ ਜਰਨਲ ਦੇ ਮੁਤਾਬਕ ਰਿਕੰਬੀਨੇਟ XFG variant ਵਿੱਚ ਚਾਰ ਪ੍ਰਮੁੱਖ ਸਪਾਈਕ ਮਿਊਟੇਸ਼ਨ ਹਨ। ਕੈਨੇਡਾ ਦੇ ਵਿੱਚ ਇਸ ਦਾ ਸ਼ੁਰੂਆਤੀ ਪਤਾ ਲੱਗਣ ਤੋਂ ਬਾਅਦ ਇਹ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਫੈਲਿਆ। ਇੰਡੀਅਨ SARS-CoV-2 genomics consortium ਦੇ ਅੰਕੜਿਆਂ ਦੇ ਮੁਤਾਬਕ ਕੋਵਿਡ-19 ਪੈਦਾ ਕਰਨ ਵਾਲੇ ਵਾਇਰਸ ਦਾ XFG ਰੂਪ ਕੁੱਲ 163 ਨਮੂਨਿਆਂ ਦੇ ਵਿੱਚ ਪਾਇਆ ਗਿਆ। ਸਭ ਤੋਂ ਵੱਧ 89 ਮਹਾਰਾਸ਼ਟਰ ਦੇ ਵਿੱਚ, ਇਸ ਤੋਂ ਬਾਅਦ ਤਮਿਲਨਾਡੂ ਦੇ ਵਿੱਚ 16, ਕੇਰਲ ਦੇ ਵਿੱਚ 15, ਗੁਜਰਾਤ ਦੇ ਵਿੱਚ 11 ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਪੱਛਮੀ ਬੰਗਾਲ ਦੇ ਵਿੱਚ 6-6 ਕੇਸ ਪਾਏ ਗਏ ਨੇ। ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਮਈ ਦੇ ਵਿੱਚ XFG ਰੂਪ ਦੇ 159 ਨਮੂਨਿਆਂ ਦਾ ਪਤਾ ਲਗਾਇਆ ਗਿਆ ਸੀ, ਜਦਕਿ ਅਪ੍ਰੈਲ ਦੇ ਵਿੱਚ ਇਸ ਦੇ 2 ਨਮੂਨਿਆਂ ਦੀ ਜਾਂਚ ਹਾਂ ਦੇ ਵਿੱਚ ਪਾਈ ਗਈ ਸੀ। ਜੂਨ ਦੇ ਵਿੱਚ 2 ਨਮੂਨਿਆਂ ਦੀ ਜਾਂਚ ਕੀਤੀ ਗਈ ਸੀ। ਕੇਂਦਰੀ ਸਿਹਤ ਮੰਤਰਾਲੇ ਵੱਲੋਂ ਐਤਵਾਰ ਨੂੰ ਜਾਰੀ ਅੰਕੜਿਆਂ ਦੇ ਮੁਤਾਬਕ ਪਿਛਲੇ 48 ਘੰਟਿਆਂ ਦੇ ਵਿੱਚ 669 ਨਵੇਂ ਮਾਮਲੇ ਸਾਹਮਣੇ ਆਉਣ ਦੇ ਨਾਲ ਭਾਰਤ ਦੇ ਵਿੱਚ ਕੋਵਿਡ ਦੇ ਸਰਗਰਮ ਮਾਮਲਿਆਂ ਦੀ ਗਿਣਤੀ 6000 ਦੇ ਅੰਕੜੇ ਨੂੰ ਪਾਰ ਕਰ ਗਈ ਹੈ।